ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ, ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਕੁਝ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਵੀਡੀਓ ਕਿਸੇ ਸਰਕਾਰ, ਕਿਸੇ ਪ੍ਰਸ਼ਾਸਨ ਦੇ ਵਿਰੁੱਧ ਨਹੀਂ ਹੈ। ਇੱਕ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਮੰਡੀਆਂ 'ਚ ਜੋ ਲੱਖਾਂ ਕਰੋੜਾਂ ਦਾ ਮਾਲ ਖੁੱਲ੍ਹੇ ਅਸਮਾਨਾਂ ਵਿੱਚ ਪਿਆ ਵਾ, ਉਸ ਨੂੰ ਜਲਦ ਤੋਂ ਜਲਦ ਚੁੱਕਿਆ ਜਾਵੇ ਅਤੇ ਤਾਂ ਜੋ ਕੋਈ ਕੁਦਰਤੀ ਆਫਤ ਆ ਜੇ, ਰੱਬ ਨਾ ਕਰੇ ਕੋਈ ਮੀਂਹ ਪੈ ਜੇ। ਹੁਣ ਬੰਦਾ 10-20 ਬੋਰੀਆਂ, 100 ਬੋਰੀਆਂ ਤਾਂ ਢੱਕ ਦੂਗਾ। ਹੁਣ ਜਿਹੜਾ ਕਿੱਲੇ ਕਿੱਲੇ 'ਤੇ ਕਣਕ ਖਿੱਲਰੀ ਪਈ ਆ, ਉਹਨੂੰ ਕਿਵੇਂ ਕੋਈ ਅਗਲਾ ਢਕੂਗਾ, ਹੈ ਨਾ? ਅਤੇ ਔਖਾ ਹੋ ਜਾਂਦਾ ਯਾਰ। ਜਿਵੇਂ ਰਹੀ ਗੱਲ ਯਾਰ ਕਿ ਵਾਊਚਰ ਵੀ ਇਹਨਾਂ ਨੇ, ਮੰਨ ਲਾ ਸਰਕਾਰ ਨੇ ਐਤਕੀ ਕੱਢਿਆ ਨਵਾਂ ਕਣਕ ਦਾ, ਮੈਨੂੰ ਨਹੀਂ ਲੱਗਦਾ ਵੀ ਕਣਕ ਦੇ ਵਾਊਚਰ ਦੀ ਲੋੜ ਸੀਗੀ, ਕਿਉਂਕਿ ਝੋਨੇ ਦੀ ਨਮੀ ਕੁਝ ਹੋਰ ਹੁੰਦੀ ਆ, ਝੋਨੇ ਦੀ ਗੱਲ ਕੁਝ ਹੋਰ ਹੁੰਦੀ ਆ ਅਤੇ ਕਣਕ ਅੱਜ ਕੱਲ੍ਹ ਤਾਂ ਲੋਕ ਸਿਆਣੇ ਆ ਅਤੇ ਹੁਣ ਨਹੀਂ ਕੋਈ ਹਰੀ ਕਣਕ ਵੱਢਦਾ ਮੇਰੇ ਹਿਸਾਬ ਨਾਲ ਤਾਂ। ਅਤੇ ਬਾਕੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਤੇ ਗੱਲ ਕਰਾਂਗੇ ਜੀ ਆਪਾਂ ਮਜ਼ਦੂਰ ਭਾਈਚਾਰੇ ਦੀ, ਜਿਵੇਂ ਜਿਨ੍ਹਾਂ ਦਾ ਸੀਜ਼ਨ ਦੇ ਪੈਸੇ ਹੁੰਦੇ ਆ, ਜਿਵੇਂ ਮੰਨ ਕੇ ਚੱਲੋ ਜਾਂ 20,000 ਸੀਜ਼ਨ ਜਾਂ 14-15 ਬੋਰੀਆਂ ਕਣਕ ਦੀਆਂ, ਉਹ ਉਹਦੇ ਵਿੱਚ ਸੀਜ਼ਨ ਲਗਾਉਂਦੇ ਆ। ਅਤੇ ਐਤਕੀ ਸੀਜ਼ਨ ਥੋੜ੍ਹਾ ਲੰਬਾ ਚਲਿਆ ਗਿਆ, ਬੋਰੀਆਂ ਬਾਰੀਆਂ ਨਹੀਂ ਚੁੱਕੀਆਂ ਗਈਆਂ ਅਤੇ ਇਸ ਕਰਕੇ 80-90% ਇਹੋ ਜਿਹੇ ਆ ਮਜ਼ਦੂਰ ਭਰਾ ਜਿਨ੍ਹਾਂ ਨੇ ਉਹੀ ਰੋਟੀ ਕਮਾਉਂਦੇ ਆ ਅਤੇ ਉਹੀ ਸ਼ਾਮ ਨੂੰ ਉਹਨਾਂ ਦੇ ਘਰਾਂ 'ਚ ਰੋਟੀ ਪੱਕਦੀ ਆ, ਜੋ ਦਿਨੇ ਉਹ ਕਮਾਈ ਕਰਦੇ ਆ। ਅਤੇ ਇਸ ਕਰਕੇ ਜਿਹੜਾ ਉਹਨਾਂ ਦੇ 10-15 ਦਿਨ ਵੱਧ ਲੱਗ ਗਏ ਅਤੇ ਉਹਨਾਂ ਲਈ ਵੀ ਬਹੁਤ ਘਾਟੇ ਵਾਲੀ ਗੱਲ ਆ। ਅਤੇ ਹੁਣ ਵੀ ਵਿਚਾਰੇ ਉਹੀ ਮੰਡੀਆਂ 'ਚ ਲੌਂਕ ਰਹੇ ਆ। ਕੋਈ ਜ਼ਮਾਨਾ ਖਰਾਬ ਆ, ਕੋਈ ਰੱਬ ਨਾ ਕਰੇ ਕੋਈ ਚੋਰੀ ਹੋ ਜੇ ਅਤੇ ਉਹਨਾਂ ਸਿਰ ਸਾਰੀ ਗੱਲ ਆਊਗੀ, ਉਹਨਾਂ ਨੂੰ ਵੀ ਭਰਨਾ ਬਹੁਤ ਔਖਾ ਹੋ ਜਾਣਾ। ਅਤੇ ਇਹ ਸਮਝਿਆ ਜਾਵੇ ਜੀ ਮਜ਼ਦੂਰਾਂ ਦੀ ਹਾਲਤ ਨੂੰ। ਬਾਕੀ ਤਕੜੇ ਦੇ ਹੱਕ 'ਚ ਤਾਂ ਹਰੇਕ ਬੋਲਦਾ, ਕੋਈ ਕੋਈ ਆ ਜੋ ਮਾੜੇ ਦੇ ਹੱਕ 'ਚ ਬੋਲਦਾ। ਇਹ ਮੈਂ ਕੋਈ ਲਾਈਕ ਵਿਊ ਲੈਣ ਦਾ ਮਾਰਾ ਨਹੀਂ ਬੋਲ ਰਿਹਾ, ਜੋ ਸੱਚ ਆ ਆਪਾਂ ਉਹੀ ਦਿਖਾ ਰਹੇ ਹਾਂ। ਆਪਣਾ ਉਹ ਕੰਮ ਨਹੀਂ ਕਿ ਥੰਬਨੇਲ ਹੋਰ ਲਾ ਦਿਓ, ਵਿੱਚ ਗੱਲਬਾਤ ਕੁਝ ਹੋਰ ਹੋਵੇ, ਹੈ ਨਾ। ਜੋ ਗੱਲ ਆ ਜਿੰਨੀ ਕੁ ਆਪਾਂ ਉਹੀ ਕਰਾਂਗੇ ਵੀਰੇ। ਬਾਕੀ ਆੜ੍ਹਤੀਆਂ ਦਾ ਵੀ ਇਹਦੇ ਵਿੱਚ ਕੋਈ ਕਸੂਰ ਨਹੀਂ, ਅਗਲੇ ਦਾ ਰੁਜ਼ਗਾਰ ਆ, ਕਾਰੋਬਾਰ ਆ, ਜੇ ਉਹ ਚੱਲੂਗਾ ਤਾਂ ਚਾਂ ਹੀ ਚਾਰ ਪੈਸੇ ਉਹ ਕਮਾਉਣਗੇ। ਅਤੇ ਇਸ ਕਰਕੇ ਮੈਂ ਫੇਰ ਕਹਿ ਦਿਆਂ, ਆੜ੍ਹਤੀਆਂ ਦਾ ਦੋਸ਼ ਨਹੀਂ ਆ, ਉਹਨਾਂ ਨੂੰ ਉੱਤੋਂ ਔਡਰ ਆ, ਹੈ ਨਾ। ਜਿਵੇਂ ਸਰਕਾਰ ਹੋ ਸਕਦਾ ਕੋਈ ਹੋਰ ਨੀਤੀ ਹੋਵੇ। ਅਤੇ ਇੱਕ ਭਾਅ ਜਿਵੇਂ ਜਿਵੇਂ ਐਤਕੀ ਪਹਿਲਾਂ ਕਿਸਾਨ ਵੀਰ ਬੈਠੇ ਰਹੇ ਆ ਹਫ਼ਤਾ ਹਫ਼ਤਾ, ਜਿਨ੍ਹਾਂ ਨੇ ਪਹਿਲੀਆਂ 'ਚ ਕਣਕ ਵੱਢੀ ਆ, ਭਾਅ ਦੀ ਵੀ ਥੋੜ੍ਹੀ ਦਿੱਕਤ ਆਈ ਆ, ਵਾਊਚਰ ਵੂਚਰ ਦਾ ਹੀ ਪੰਗਾ ਪਾਇਆ ਕਰਕੇ। ਅਤੇ ਮੈਂ ਫੇਰ ਬੇਨਤੀ ਕਰਦਾ, ਇਹ ਵੀਡੀਓ ਸਰਕਾਰ ਦੇ ਵਿਰੁੱਧ ਨਹੀਂ ਹੈ, ਇੱਕ ਬੇਨਤੀ ਹੈ ਕਿ ਇਸ ਮਸਲੇ 'ਤੇ ਧਿਆਨ ਦਿੱਤਾ ਜਾਵੇ। ਅਤੇ ਇਸੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।